ਮਾਸਕੋ ਵਿੱਚ ਫਸਿਆ ਮੋਗਾ ਦਾ ਨੋਜ਼ਵਾਨ ਯੁੱਧ ਵਿੱਚ ਜੋਖਮੀ ਭਾਰਤ ਸਰਕਾਰ ਤੋਂ ਵਤਨ ਵਾਪਿਸ ਦੀ ਗੁਹਾਰ ਮੋਗਾ ਦੇ ਪਿੰਡ ਚੱਕ ਕੰਨਿਆ ਕਲਾਂ ਦਾ 25 ਸਾਲਾਂ ਦਾ ਬੋਟਾ ਸਿੰਘ ਪਿਛਲੇ ਸਾਲ ਮਾਸਕੋ ਗਿਆ ਸੀ ਰੂਸੀ ਫੌਜ ਨੇ ਉਸ ਨੂੰ ਤੋਖੀਦ ਨਾਲ ਜੰਗ ਵਿੱਚ ਭੇਜ ਦਿੱਤਾ ਗ੍ਰੇਨੇਡ ਹਮਲੇ ਵਿੱਚ ਉਸਦੇ ਸਾਥੀ ਮਰ ਗਏ ਜਦ ਕਿ ਉਹ ਜ਼ਖਮੀ ਹਾਲਤ ਵਿੱਚ ਬਚ ਨਿਕਲਿਆ ਫਿਲਹਾਲ ਬੋਟਾ ਸਿੰਘ ਰੂਸ ਦੇ ਆਰਮੀ ਹਸਪਤਾਲ ਦੇ ਵਿੱਚ ਦਾਖਲ ਹੈ ਵੀਡੀਓ ਕਾਲ ਤੇ ਪਰਵਾਰ ਨਾਲ ਗੱਲ ਕਰਦਿਆਂ ਉਸਨੇ ਭਾਰਤ ਸਰਕਾਰ ਤੋਂ ਵਾਪਿਸ ਦੀ ਮਾਂਗ ਦਿੱਤੀ ਉਸਦੇ ਮਾਤਾ ਨੇ ਕਿਹਾ ਕਿ ਗਰੀਬ ਕਰਕੇ ਉਹਨਾਂ ਨੇ ਆਪਣੇ ਪੁੱਤਨ ਨੂੰ ਵਿਦੇਸ਼ ਭੇਜਿਆ ਸੀ ਪਰ ਹੁਣ ਬੇहद ਬੁਰੀ ਹਾਲਤ ਵਿੱਚ ਹੈ ਪ੍ਰਵਾਨ ਨੇ ਵੀ ਸਰਕਾਰ ਤੋਂ ਜਲਦੀ ਵਾਪਸ ਲਿਆਉਣ ਦੀ ਅਪੀਲ ਕੀਤੀ ਹੈ ਮੇਰੇ ਵੈਸੇ ਨੂੰ ਮੇਰੇ ਹੱਥ ਘਤਿਆਵੇ ਇਹ ਮੁੰਡੇ ਮਰੇ ਰਾਗਾ ਸਾਰੇ ਜਿਹਾ ਜਿਹਾ ਮੈਂ ਹਾਲਮਾਸਤ ਜਸੋ ਜਰੀ ਮੈਨੂੰ ਉਥੋਂ ਲੈਂਦਾ ਗਿਆ ਮੈਨ ਲੈਟ ਵਾਪਸ ਉਹ ਗੇ ਮੇਰੇ ਮੂਹਰੇ ਗ੍ਰਨੇਡ ਫਾੜ ਗਿਆ ਇਹ ਮੈਨੂੰ ਆਇਆ ਹੌਸਪੀਟਲ ਆਇਆ ਮੈਂ ਹੌਸਪੀਟਲੋਂ ਮਾਰਖੋ ਤੇ ਹੌਨ ਮੈਂ ਠਹਿਰਣਾ ਮੈਂ ਫਿਰ ਵਾਪਸ ਲੱਗ ਜਾਣਾ ਉਸੇ ਮੈਂ ਇੰਡੀਨ ਬਾਕਸਿੰਗ ਨੂੰ ਪੀ ਲਾਇਨਡ ਕਰਵਾ ਮਰਨੂ ਮਰੀ ਅਮਰਤੀ ਤੇ ਜਾਣਾ ਮੈਂ ਇੱਥੇ ਵਾਪਸ ਕਰਿਆ ਜੇ ਤੁਹਾਡੇ ਬਾਕੀ ਸਾਥੀ ਸੀਗੇ ਉਹ ਉਹਨਾਂ ਨੂੰ ਪੀ ਲਾਇਆ ਦਿੰਦੇ ਨੇ ਬਾਕੀ ਸਾਥੀ ਤੇ ਉਹਨਾਂ ਇਥੇ ਡੰਗਰ 100 ਲੋਕੀ ਸਹਾਇਆਂ ਨਹੀਂ ਕੋਈ ਨਹੀਂ ਬਟਿਆ ਅਨੁਸ਼ਾ ਮੈਂ ਖਬਰਿਆਂ ਇੱਕ 15 ਮਿੰਟ ਦੇ ਇਹ ਕਿ ਕਦੋਂ ਹੋਇਆ ਸੀ ਹਮਲਾ ਕਿੱਥੇ ਹੋਇਆ ਸੀਗਾ ਕਿਵੇਂ ਹੋਇਆ ਇਹ ਇਹ ਹੁਕਰਾਣ ਦੇ ਹੁਕਰਾਣ ਦੇ 700 ਕਿਲੋਮੀਟਰ ਅੰਦਰ ਮੇਨ ਜਗਾ ਨਾਣੀ ਪਗਾ 15 ਮਿੰਟ ਦੇ ਗਾਇ ਇਹਨਾਂ ਨੂੰ ਸੇਫ ਸਾਧੂ ਮੁੰਡੇ ਜਾਤ ਹੋ ਚੁੱਕੇ ਹੈ ਬਾਕੀ ਉੱਥੇ ਫਸੇ ਹੋਇਆ ਤੇ ਉਹਨਾਂ ਦਾ ਕਾਫੀ ਜਣ ਨੈਡਰ ਸਭ ਕੁਝ ਬੰਦ ਆ ਤੇ ਉਸੇ ਮਸਾਇਲ ਹੋਰ ਗ੍ਰੇਨੇਡਸ ਡਰੋਨਸ ਬਹੁਤ ਜ਼ਿਆਦਾ ਖਤਰਾ ਹੁੰਦਾ ਰੋਟੀ ਨਾ ਖਾਣ ਨਾ ਪੀਣ ਨੂੰ ਇੱਕ ਮੌਰਦਾ ਬਸ ਜਾਣਾ ਤੁਸੀਂ ਕਿੰਨੇ ਆਏ پروگرام ਦੇ ਗਏ ਸਾਨੂੰ ਝੂਠੇ ਮਾਰ ਕੇ ਲਾਏ ਗਏ ਸੀ ਇਹ ਵੀ ਨੂੰ ਸਿਰਫ ਪਿੱਛੇ ਪੇ ਕੰਮ ਕਰਾ ਬੰਕਰ ਬਣਾਉਣੇ ਆ ਕੰਮ ਦੇਵਾਂਗੇ ਔਰ ਕੋਈ ਨਿਕਾੜਨ ਉਸੇ ਉਸ ਤੋਂ ਬਾਅਦ ਕੰਟਰੈਕਟ ਸਨ ਕਰਾਉਣ ਨਾਲ ਕਾਟਰਸਾਈਜ਼ ਕਰਾ ਕੇ ਸਾਨੂੰ ਗੱਣਾ ਫੜਾ ਦਿੰਦੇ ਆ ਇਹ ਇੱਕ ਡਾਕਟਰਾਂ ਨੇ ਟ੍ਰੇਨਿੰਗ ਦਿੱਤੇ ਮੈਂ ਬੁੱਟਾ ਰਸ਼ੀਆ ਦੇ ਵਿੱਚ ਪਿੱਛੇ ਵੀਡੀਓ ਆਈ ਸੀ ਉਹਨਾਂ ਦੇ ਸਾਹਮਣੇ ਰਸ਼ੀਆ ਫੌਜ ਦੇ ਵਿੱਚ ਸੀਗਾ ਅੱਜ ਪਤਾ ਲੱਗਿਆ ਕਿ ਉਹ ਜ਼ਖਮੀ ਹੋਇਆ ਉੱਤੇ ਕੋਈ ਹਮਲਾ ਹੋਇਆ ਕੀ ਪਤਾ ਲੱਗਾ ਔਰ ਕਿਸ ਤਰ੍ਹਾਂ ਦੀ ਚਿੰਤਾ ਪਰਿਵਾਰ ਦੇ ਵਿੱਚ ਬਣੀ ਹੋਈ ਹੈ ਤੁਹਾਨੂੰ ਬ੍ਰਦਰ ਦਾ ਮੈਸੇਜ ਹੀ ਆਇਆ ਸੀਗਾ ਕਹਿੰਦਾ ਮੈਂ ਹਸਪੀਟਲ ਵਿੱਚ ਆ ਜਦੋਂ ਸਾਨੂੰ ਆਇਆ ਮੈਸੇਜ ਇੱਕ ਦਿਨ ਤੇ ਕਹਿੰਦਾ ਮੈਂ ਹਸਪੀਟਲ ਨਾਲ ਸੀ ਡਰ ਗਏ ਉਹਨਾਂ ਨੇ ਅਸੀਂ ਕਿਹਾ ਤੁਸੀਂ ਵੌਇਸ ਮੈਸੇਜ ਪਾਓ ਅਸੀਂ ਇੰਨੇ ਦਿਨਾਂ ਦੇ ਪਰੇਸ਼ਾਨ ਸੀਗੇ ਸਾਡੀ ਗੱਲ ਹੋਊਗੀ ਤੇ ਐਸੀ ਕਿ ਵਾਇਸ ਮੈਸੇਜ ਪਾਉ ਉਹਨੇ ਬੋਲਿਆ ਤਾਂ ਜਾਣਾ ਨਹੀਂ ਸੀਗਾ ਹੂੰ ਹੂੰ ਕਰਕੇ ਪਾਇਆ ਅਸੀਂ ਹੋਰ ਡਰ ਗਏ ਵੀ ਹੂੰ ਦਾ ਪਿਆਵਾ ਤੇ ਉਹਨੇ ਬਾਅਦ ਚ ਸਾਡੇ ਨਾਲ ਮੈਸੇਜ ਤੇ ਕਹਿੰਦਾ ਮੈਂ ਠੀਕ ਆ ਸੇਫ ਆ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਮੈਨੂੰ ਤੱਕ ਪਹੁੰਚ ਆਇਆ ਬਾਕੀ ਮੁੰਡਿਆਂ ਦਾ ਪੁੱਛਿਆ ਕਹਿੰਦੇ ਨਹੀਂ ਸਾਨੂੰ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਉਹਨਾਂ ਦੀ ਡੈਥ ਕਈਆਂ ਦੀ ਹੋ ਚੁੱਕੀ ਆ ਕਹਿੰਦਾ ਮੈਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ ਬਾਹਰ ਕੀ ਹੋਇਆ ਕੀ ਆ ਹੋਇਆ ਉਹਦੇ ਬੰਬ ਬੰਬ ਚੱਲਿਆ ਸੀਗਾ ਉੱਥੇ ਡਰੋਨ ਉਹਦੇ ਸ਼ਰੇ ਵੱਜੇ ਹੋਇਆ ਇੱਥੇ ਕਹਿੰਦਾ ਤਿੰਨ ਚੱਲੇ ਸੀਗੇ ਕਹਿੰਦਾ ਦੋ ਤੋਂ ਮੈਂ ਆਪਣੇ ਆਪ ਨੂੰ ਬਚਾ ਬਚ ਗਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਤੀਸਰੇ ਨੇ ਮਾਰ ਕਰ ਦਿੱਤੀ। ਦੇਖਿਆ ਤੁਸੀਂ ਹਾਲਾਤ ਕੀ ਨੇ ਉਹਦੇ ਹਸਪਤਾਲ ਬਹੁਤ ਬਹੁਤ ਮਾੜੇ ਹਾਲਾਤ ਆ ਜੀ ਮੇਰੇ ਵੀਰ ਦੇ। ਕਿੰਨੀ ਦਿਨ ਪਹਿਲਾਂ ਗਿਆ ਸੀ ਉਸਦੇ? ਸਾਲ ਹੋ ਗਿਆ ਲਗਭਗ ਜੀ। ਜਦੋਂ ਹਸਪੀਟਲ ਦੇ ਵਿੱਚ ਸੀਗਾ ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਸੀਗੀ ਉਹਦੇ ਨਾਲ ਕੀ ਕਹਿੰਦਾ ਸੀਗਾ? ਗੱਲ ਨਹੀਂ ਹੋਈ। ਗੱਲ ਬੋਲ ਕੇ ਨਹੀਂ ਬੋਲ ਕੇ ਨਹੀਂ ਦੱਸਿਆ ਸੀਗਾ ਸਾਨੂੰ ਅੱਜ ਹੀ ਉਹਦੀ ਪੈਪ ਉਤਾਰੀ ਹੈ। ਬੋਲਿਆ ਨਹੀਂ ਜਾਂਦਾ ਸੀਗਾ ਸਹੀ ਤਰੀਕੇ ਨਾਲ ਮੈਸੇਜ ਤੇ ਗੱਲ ਹੁੰਦੇ ਸੀ ਅੱਗੇ ਤਾਂ ਸਾਰਾ ਕਹਿੰਦਾ ਕੀ ਸੀਗਾ ਉਹ ਵੀ ਇੱਥੇ ਆਉਣਾ ਚਾਹੁੰਦਾ ਹਾਂ ਹਾਂਜੀ ਇੱਥੇ ਆਉਣਾ ਚਾਹੁੰਦਾ ਸਾਨੂੰ ਉਹਨੇ ਨਹੀਂ ਦੱਸਿਆ ਸੀਗਾ ਵੀ ਦੁਬਾਰਾ ਵਾਪਸ ਲੈ ਕੇ ਜਾਣਗੇ ਅੱਜ ਦੱਸਿਆ ਕਿਉਂਕਿ ਪਰਿਵਾਰ ਪਰੇਸ਼ਾਨ ਨਾ ਹੋਵੇ ਤਾਂ ਕਰਕੇ ਉਹਨੂੰ ਸਾਨੂੰ ਨਹੀਂ ਦੱਸਿਆ ਵੀ ਵਾਪਸ ਲੈ ਕੇ ਜਾਣਗੇ ਸਾਡੇ ਦਿਲ ਵਿੱਚ ਫੇਰ ਨਾ ਦੁਬਾਰਾ ਉਹੀ ਡਰ ਹੋ ਜਾਏ ਜਿਹੜਾ ਪਹਿਲਾਂ ਸੀਗਾ ਅੱਛਾ ਕਿੰਨਾ ਕੁ ਡਰ ਬਣਿਆ ਹੋਇਆ ਬੱਚੇ ਦੀ ਜੀ ਹਾਲਤ ਦੇਖੀ ਬਹੁਤ ਬਰੋ ਜਾਂ ਬਹੁਤ ਸੀਗਾ ਪਹਿਲੇ ਦਿਨ ਜਦੋਂ ਗੱਲ ਹੋਈ ਬਹੁਤ ਭਾਵੁਕ ਹੋਇਆ ਮੈਂ ਕਿੱਥੇ ਜਾ ਕੇ ਫਸ ਗਿਆ ਗਿਆ ਤਾਂ ਕਰਦੀਆਂ ਮਜਬੂਰੀਆਂ ਖਾਤਰ ਸੀਗਾ ਹਾਲਾਤ ਕਰਦੇ ਹਾਲਾਤ ਠੀਕ ਕਰਨ ਵਾਸਤੇ ਪਰ ਉੱਥੇ ਜਾ ਕੇ ਉਹਨਾਂ ਨੇ ਇਹ ਚਾਂਸੇ ਵਿੱਚ ਲੈ ਲਿਆ ਉਹਨਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਤੇ ਕੱਲ ਦਿੱਤਾ ਕਿੰਨੀ ਦਿਨ ਪਹਿਲਾਂ ਸੈਨਾ ਜੀ ਭੱਤੀ ਹੋਇਆ ਉੱਥੇ ਜਾ ਕੇ ਇਹ ਬ੍ਰਦਰ ਨੂੰ ਹੀ ਪਤਾ ਹੈਗਾ ਸਾਡੇ ਕੋਲੋਂ ਨਹੀਂ ਕੋਈ ਗੱਲ ਨਹੀਂ ਕੀਤੀ ਹੈਗੀ ਪਹਿਲਾਂ ਸਾਡੇ ਨਾਲ ਬਹੁਤ ਵਧੀਆ ਗੱਲ ਜਦੋਂ ਦੀ ਆ ਵੀਡੀਓ ਸਾਮਣੇ ਆਈਆਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪਹਿਲਾਂ ਉਹ ਵਧੀਆ ਗੱਲ ਵੀ ਸਾਡੇ ਨਾਲ ਕਰਦਾ ਸੀਗਾ ਪਹਿਲਾਂ ਹੋਰ ਕਿਤੇ ਕੰਮ ਲੱਗਿਆ ਹੋਇਆ ਸੀਗਾ ਇੱਥੇ ਵਿੱਚ ਨਹੀਂ ਸੀਗਾ ਸਾਨੂੰ ਪਤਾ ਸੀ ਜੀ ਗੱਲ ਹੁੰਦੀ ਤੇ ਸਾਨੂੰ ਬ੍ਰਦਰ ਨੇ ਦੱਸ ਦੇਣਾ ਸੀਗਾ ਉਹਨਾਂ ਨੇ ਕਾਊਂਟਰ ਸਾਈਨ ਕਰਾ ਲਏ ਸਾਰਾ ਕੁਝ ਕਰਵਾ ਲਿਆ ਬਾਅਦ ਚ ਉਹਨਾਂ ਨੂੰ ਫਰੰਟ ਲਾਈਨ ਤੇ ਭੇਜਤਾ ਇੰਨੀ ਜਲਦੀ ਕੀ ਹੋ ਸਕਦਾ ਜਦੋਂ ਉਹਨਾਂ ਨੂੰ ਕੁਝ ਚਲਾਉਣਾ ਹੀ ਨਹੀਂ ਆਉਂਦਾ ਹੈਗਾ ਉਹ ਕਿੱਦਾਂ ਜੰਗ ਲੜ ਸਕਦੇ ਆ ਕੀ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ ਭਾਰਤ ਸਰਕਾਰ ਨੂੰ ਇਹੀ ਮੰਗਾ ਸਾਡੀ ਕਿ ਬ੍ਰਦਰ ਸਾਡਾ ਹੁਣ ਉੱਥੇ ਸੇਫ ਆ ਕੁਝ ਦਿਨਾਂ ਲਈ ਸੇਫ ਹੱਸ ਅਸੀਂ ਇਹੀ ਕਹਿ ਸਕਦੇ ਹਾਂ ਉਹਨਾਂ ਨੂੰ ਥੋੜੇ ਦਿਨਾਂ ਦੇ ਵਿੱਚ ਇੱਥੇ ਭਾਰਤ ਦੇ ਵਿੱਚ ਵਾਪਸ ਪੰਜਾਬ ਲੈ ਆਂਦਾ ਜਾਵੇ ਸਾਡੀ ਭਾਰਤ ਸਰਕਾਰ ਨੂੰ ਇੱਕ ਅਪੀਲ ਆ ਪਹਿਲਾਂ ਮੇਰੇ ਬ੍ਰਦਰ ਦਾ ਕੋਈ ਪਤਾ ਨਹੀਂ ਸੀਗਾ ਵੀ ਕਿੱਥੇ ਆ ਕਿੱਥੇ ਨਹੀਂ ਕਾਲ ਨਹੀਂ ਆਉਂਦੀ ਸੀ ਹੁਣ ਉਹਦੀ ਕਾਲ ਆ ਰਹੀ ਆ ਉਹ ਹਸਪੀਟਲ ਵਿੱਚ ਐਡਮਿਟ ਆ ਦੱਸ ਵੀ ਰਿਹਾ ਕਿੱਥੇ ਐਡਮਿਟ ਆ ਸਾਰਾ ਕੁਝ ਉਹਨੇ ਦੱਸ ਦਿੱਤਾ ਹੈਗਾ ਹੁਣ ਜੇ ਫੇਰ ਵੀ ਸਰਕਾਰਾਂ ਕੁਝ ਨਹੀਂ ਕਰਨਗੀਆਂ ਫੇਰ ਸਰਕਾਰਾਂ ਸਾਡੇ ਲਈ ਕੁਝ ਨਹੀਂ ਹੈਗੀਆਂ ਕੁਝ ਵੀ ਨਹੀਂ ਹੈਗੀਆਂ ਕੱਖਾ ਸਾਡੇ ਲਈ ਸਰਕਾਰਾਂ ਜੀ ਗਰੀਬ ਦੀ ਨਹੀਂ ਸੁਣਨਗੇ ਤਾਂ ਉਹ ਸਾਡੀ ਇਹ ਹੀ ਅਪੀਲ ਆ ਬਸ ਮੇਰੇ ਬ੍ਰਦਰ ਨੂੰ ਜਲਦੋਂ ਜਲਦ ਵਾਪਸ ਲਿਆਂਦਾ ਜਾਵੇ ਇੱਥੇ ਸਾਡੇ ਘਰ ਵਿੱਚ ਮਾਤਾ ਜੀ ਬੇਟਾ ਤੁਹਾਡਾ ਰਸ਼ੀਆ ਦੇ ਵਿੱਚ ਜੰਗ ਦੇ ਵਿੱਚ ਸੀ ਹੁਣ ਪਤਾ ਲੱਗਾ ਜ਼ਖਮੀ ਹੋਇਆ ਕੀ ਪਤਾ ਲੱਗਾ ਕਿਸ ਤਰ੍ਹਾਂ ਕੀ ਮੰਗ ਕਰਦੇ ਕੀ ਹਾਲਾਤ ਨੇ ਸਾਡੀ ਮੰਗੇ ਵੀ ਇੱਥੇ ਆਉਣਾ ਚਾਹੀਦਾ ਉਹਨੇ ਬਹੁਤ ਆਂਦਾ ਮੂੰਹ ਪਾਟ ਗਿਆ ਵਿਚਾਰੇ ਬਾਲ ਦਾ ਤੇ ਕੁਝ ਕਰ ਸਕਦੇ ਨਾ ਕੋਈ ਖਾਂਦਾ ਹੈ ਨਾ ਕੁਝ ਪੂਰੀ ਹਾਲਤ ਹੈ ਸਾਡੇ ਤੇਲ ਨੂੰ ਬਹੁਤ ਲੱਗੀ ਪਈ ਏ ਵੀ ਮੇਰਾ ਬੱਚਾ ਆਉਣਾ ਚਾਹੀਦਾ ਹੈ ਪਹਿਲਾਂ ਹੀ ਪਰਿਵਾਰ ਦੇ ਵਿੱਚ ਬਹੁਤ ਚਿੰਤਾ ਬਣੀ ਹੋਈ ਸੀ ਤੁਹਾਨੂੰ ਹਾਂ ਬਣੀ ਹੋਈ ਸੀ ਕਿ ਹੋਰ ਵੀ ਹੋਰ ਬਣ ਗਈ ਚਿੰਤਾ ਇਓਨੇ ਆਉਣਾ ਚਾਹੀਦਾ ਇੱਥੇ ਸਰਕਾਰ ਤੋਂ ਸਾਡੀ ਇਹ ਮੰਗ ਹੈ ਵੀ ਸਾਡਾ ਬੇਟਾ ਇੱਥੇ ਆਉਣਾ ਚਾਹੀਦਾ ਘਰੇ ਹਾਂ ਮੋਢੀ ਨਾਲ ਗੱਲ ਹੋਈ ਕਿ ਕਿ ਉਹਨਾਂ ਤੋਂ ਉਹਨੇ ਕਿਹਾ ਵੀ ਮੈਨੂੰ ਵਾਪਸ ਚਾ ਤੇ ਇੱਥੇ ਭੇਜ ਦੇਣਾ ਤੇ ਮੇਰੀ ਲਾਤ ਬਹੁਤ ਮਾੜੀ ਏ ਇਓਂਦੇ ਅੱਖਾਂ 'ਚ ਵੀ ਨਹੀਂ ਦਿਸਦਾ ਹਾਂ ਮੋਈ ਸਾਰਾ ਪਾਟ ਗਿਆ ਵਿਚਾਰ ਬਾਲ ਦਾ ਕਾਣਾ ਨਹੀਂ ਜਾਂਦਾ ਉਹ ਸਾਨੂੰ ਡਰ ਨਾਲ ਦੱਸਦਾ ਨਹੀਂ ਚੰਗੀ ਤਰ੍ਹਾਂ ਗੱਲ ਪਰਿਵਾਰ ਪਰੇਸ਼ਾਨ ਹੋ ਗਿਆ ਹਾਂ